ਫਾਜ਼ਿਲਕਾ ਦੀ ਸਲੇਮਸ਼ਾਹ ਰੋਡ ਤੋਂ ਢਾਬੇ ਤੇ ਕੰਮ ਕਰਕੇ ਆਪਣੇ ਘਰ ਜਾ ਰਹੇ ਇੱਕ ਨੌਜਵਾਨ ਦੇ ਨਾਲ ਕੀਤੀ ਕੁੱਟਮਾਰ, 9000 ਰੁਪਏ ਦੀ ਨਕਦੀ ਵੀ ਖੋਹੀ। ਜ਼ਖਮੀ ਨੌਜਵਾਨ ਨੂੰ ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਭਰਤੀ। ਫਾਜ਼ਿਲਕਾ ਦੇ ਸਲੇਮਸ਼ਾਹ ਰੋਡ ਤੇ ਕਾਲੀ ਦੇ ਢਾਬੇ ਤੇ ਕੰਮ ਕਰਨ ਵਾਲੇ ਇੱਕ ਵਿਅਕਤੀ ਦੇ ਨਾਲ ਕੁੱਟਮਾਰ ਹੋਈ ਹੈ ਅਤੇ ਇਸ ਤੋਂ 9000 ਰੁਪਏ ਦੀ ਨਕਦੀ ਵੀ ਹਮਲਾਵਰਾਂ ਵੱਲੋਂ ਖੋਹ ਲਈ ਗਈ ਹੈ। ਜਾਣਕਾਰੀ ਦਿੰਦੇ ਹੋਏ ਹਸਪਤਾਲ ਦੇ ਵਿੱਚ ਭਰਤੀ ਨੌਜਵਾਨ ਨੇ ਦੱਸਿਆ ਕਿ ਉਹ ਕਾਲੀ ਦੇ ਢਾਬੇ ਤੇ ਕੰਮ ਕਰਦਾ ਹੈ ਅਤੇ ਰਾਤ ਨੂੰ ਕੰਮ ਕਰਕੇ ਉਹ ਆਪਣੇ ਘਰ ਅੰਨੀ ਦਿੱਲੀ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਉਸ ਨੂੰ ਘੇਰ ਲਿਆ ਗਿਆ ਅਤੇ ਉਸ ਦੀ ਕੁੱਟਮਾਰ ਕੀਤੀ ਗਈ ਅਤੇ ਉਸ ਦੀ ਜੇਬ ਦੇ ਵਿੱਚ ਪਏ 9000 ਰੁਪਏ ਵੀ ਉਹਨਾਂ ਹਮਲਾਵਰਾਂ ਵੱਲੋਂ ਖੋਹ ਲਏ ਗਏ। ਉਸਨੇ ਦੱਸਿਆ ਕਿ ਉਹ ਅੱਜ ਹੀ ਆਪਣੇ ਸੇਠ ਦੇ ਕੋਲੋਂ ਪੈਸੇ ਲੈ ਕੇ ਗਿਆ ਸੀ ਅਤੇ ਰਸਤੇ ਦੇ ਵਿੱਚ ਉਸ ਦੇ ਨਾਲ ਲੁੱਟ ਖੋਹ ਹੋ ਗਈ ਹੈ। ਉਧਰ ਢਾਬੇ ਦੇ ਮਾਲਕ ਵੱਲੋਂ ਵੀ ਇਸ ਘਟਨਾ ਤੇ ਰੋਸ ਜ਼ਾਹਿਰ ਕੀਤਾ ਗਿਆ ਹੈ ਅਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਦੀ ਮੰਗ ਉਹਨਾਂ ਵੱਲੋਂ ਕੀਤੀ ਗਈ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਮਨ।
ਕਿੱਥੋਂ ਦੇ ਰਹਿਣ ਵਾਲੇ ਹੋ?
ਅੰਨੀ ਦਿੱਲੀ ਜਾਣ ਵਾਲਾ ਰੋਡ।
ਕੀ ਕੰਮ ਕਰਦੇ ਹੋ?
ਢਾਬੇ ਤੇ ਲੱਗਿਆ ਹਾਂ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ, ਇਹ ਦੱਸੋ।
ਪਤਾ ਨਹੀਂ, ਮੈਂ ਢਾਬੇ ਤੋਂ ਆਂਦਾ ਪਿਆ ਸੀ, ਛੁੱਟੀ ਹੋਈ ਸੀ ਤੇ ਆਂਦੇ ਆਂਦੇ ਮੈਂ ਬਾਊ ਕੋਲ ਪੈਸੇ ਲੈ ਕੇ ਆਇਆ ਸੀ 9000, ਤੇ ਆਂਦੇ ਆਂਦੇ ਰਾਹ ਦੇ ਵਿੱਚ ਉਹਨਾਂ ਨੇ ਪਹਿਲਾਂ ਤਾਂ ਮੈਨੂੰ ਕਹਿੰਦੇ ਰੁਕ, ਮੈਂ ਨਹੀਂ ਰੁਕਿਆ। ਨਾਲ ਵਾਲਾ ਮੇਰਾ ਇੱਕ ਮੁੰਡਾ ਹੈਗਾ ਸੀ, ਉਹ ਵੀ ਨਹੀਂ ਰੁਕਿਆ, ਉਹ ਤਾਂ ਚਲਾ ਗਿਆ ਨਾਲ ਦੀ ਨਾਲ। ਉਹਨਾਂ ਨੇ ਖੋਰਾ ਮਾਰਿਆ ਸਿੱਧਾ, ਪਹਿਲਾਂ ਤਾਂ ਮੇਰੇ ਢੋਈ ਤੇ ਵੱਜਿਆ ਆ ਕੇ, ਫਿਰ ਉਸ ਤੋਂ ਬਾਅਦ ਉਹਨਾਂ ਨੇ ਕੋਲੇ ਆਏ, ਪਹਿਲਾਂ ਫਿਰ ਚਪੇੜੇ ਚਪੂੜੇ ਮਾਰੇ, ਫਿਰ ਉਹਨਾਂ ਨੇ ਗਰਾਰੀਆਂ ਗਰੂਰੀਆਂ ਮਾਰੀਆਂ, ਫਿਰ ਪੈਸੇ ਪੂਸੇ ਖੋਹ ਕੇ ਲੈ ਗਏ ਸਾਰੇ।
ਕਿੰਨੇ ਜਣੇ ਸੀਗੇ ਜਿਨ੍ਹਾਂ ਨੇ ਹਮਲਾ ਕੀਤਾ?
ਇਹ ਆਈ ਤਕਰੀਬਨ 6-7 ਜਣੇ ਹੈਗੇ ਸੀ ਟੋਟਲ, ਬਾਕੀ ਤਿੰਨ ਜਿਹੜੇ ਅੱਗੇ ਖੜੇ ਸੀ ਤੇ ਉਹਨਾਂ ਨੇ ਪਹਿਲੇ ਸਕੀਮ ਬਣਾ ਕੇ ਮੂੰਹ ਮਾ ਬੰਨੇ ਹੋਏ ਸੀ ਤੇ ਇਹ
ਇਹ ਮੁੰਡੇ ਪਹਿਲੇ ਵੀ ਤੁਸੀਂ ਵੇਖੇ ਨੇ ਜਿਹੜੇ ਹਮਲਾ ਕਰਨ ਆਏ ਸੀ? ਕਿੱਥੇ ਆਏ ਸੀ ਪਹਿਲੇ?
ਹਾਂ, ਪਹਿਲਾਂ ਵੀ ਇਹ ਢਾਬੇ ਤੇ ਆਏ ਸੀ, ਪਹਿਲਾਂ ਰੋਟੀ ਰੂਟੀ ਖਾ ਕੇ ਗਏ ਨੇ ਮੇਰੇ ਕੋਲ ਸੀ।
ਕਦੋਂ ਆਏ ਸੀਗੇ ਢਾਬੇ ਤੇ?
ਆਈ ਤਕਰੀਬਨ 10:30 11 ਦੇ ਨੇੜੇ ਤੇੜੇ ਆਏ ਸੀ ਰੋਟੀ ਖਾਣ। ਉਦੋਂ ਇਹਨਾਂ ਨੂੰ ਬਸ ਅਸੀਂ ਢਾਬਾ ਬੰਦ ਕਰਨ ਵਾਲੇ ਸੀ ਤੇ ਇਹਨਾਂ ਨੇ ਆਹ ਕਾਲੀ ਗੰਜੇ ਦੇ ਅੱਜ ਜਿੱਥੇ ਰੇਣੂ ਧੂਰੀ ਦੇ ਹਸਪੀਟਲ ਆ।
ਕਿਹੜੇ ਢਾਬੇ ਤੇ ਕੰਮ ਕਰਦੇ ਹੋ ਤੁਸੀਂ? ਅੱਛਾ ਜੀ। ਤੇ ਇਹ ਕਿਹੜੀ ਜਗ੍ਹਾ ਤੇ ਹਮਲਾ ਹੋਇਆ ਤੁਹਾਡੇ ਤੇ?
ਇਹ ਹੋਇਆ ਮਜ਼ਦੂਰ ਚੌਕ ਕੋਲ, ਜਿੱਥੇ ਉਹ ਪੀਪਲ ਵਾਲਾ ਸਕੂਲ ਹੈਗਾ।
ਤੇ ਕੀ ਨੁਕਸਾਨ ਕੀ ਹੋਇਆ ਤੁਹਾਡਾ, ਕੀ ਕੀ ਖਿੱਚ ਲੈ ਗਏ ਨੇ?
ਔਰ ਇਹ ਇੱਕ ਤੋਂ ਮੇਰਾ 9000 ਰੁਪਈਆ ਲੈ ਗਏ ਨੇ, ਤੋਂ ਕੁੱਟਿਆ ਕੱਟਿਆ ਵਾਧੂ ਬਸ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਉਹਨੇ ਕਰਦੇ ਹਾਂ ਬਸ ਇਨਸਾਫ ਦੇਵੇ ਸਾਨੂੰ।
ਮੁੰਡੇ ਜਾਣਦੇ ਹੋ, ਮੁੰਡੇ ਕੌਣ ਸੀ?
ਆ ਮੁੰਡੇ ਬਸ ਦੋ ਦੋ ਦੀ ਤਾਂ ਸ਼ਕਲ ਯਾਦ ਹੈਗੀ ਹੈ, ਬਾਕੀਆਂ ਦਾ ਪਤਾ ਨਹੀਂ ਕੌਣ ਸੀ।
ਜਾਣਕਾਰ ਸੀ ਮੁੰਡੇ ਜਾਂ ਕੋਈ ਹੋਰ ਸੀਗੇ?
ਨਹੀਂ, ਬਾਕੀ ਹਨੇਰੇ 'ਚ ਖੜੇ ਸੀ ਨਾ।
ਠੀਕ ਹੈ।
ਬਾਕੀ ਅਚਾਨਕ ਨਾਲ ਆਏ।
ਤੇ ਜਿਨ੍ਹਾਂ ਨੇ ਹਮਲਾ ਕੀਤਾ, ਮੁੰਡੇ ਜਾਣਦੇ ਸੀ ਤੁਹਾਨੂੰ?
ਨਹੀਂ, ਉਹਨਾਂ ਦਾ ਨਹੀਂ ਪਤਾ, ਬਾਕੀ ਉਹ ਆਏ ਸੀ ਵੈਸੇ ਤਾਂ ਰੋਟੀ ਰੂਟੀ ਖਾਣ, ਉਹਨਾਂ ਦਾ।
ਠੀਕ ਹੈ। ਠੀਕ ਹੈ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਨ ਪਟੇਲਾ ਜੀ।
ਹਾਂਜੀ, ਇਹ ਜਿਹੜੇ ਮੁੰਡੇ ਤੇ ਹਮਲਾ ਹੋਇਆ, ਇਹ ਤੁਹਾਡੇ ਕੋਲ ਕੰਮ ਕਰਦਾ ਕੀ ਚੱਕਰ?
ਹਾਂਜੀ ਹਾਂਜੀ, ਆਪਣੇ ਕੋਲ ਕੰਮ ਕਰਦਾ। ਹਾਲੇ 10 ਮਿੰਟ ਤਾਂ ਹੋਏ ਸੀ ਵਧਾ ਕੇ ਢਾਬਾ।
ਕਿਹੜਾ ਢਾਬਾ ਤੁਹਾਡਾ?
ਮੇਰਾ ਕਾਲੀ ਦਾ ਢਾਬਾ ਜੀ।
ਕੀ ਘਟਨਾ ਕੀ ਹੋਈ ਮੁੰਡੇ ਨੂੰ?
ਮੁੰਡੇ ਨੂੰ ਮਜ਼ਦੂਰ ਚੌਂਕ ਦੇ ਕੋਲ ਘੇਰਿਆ ਪੰਜ ਛੇ ਜਣੇ ਨੇ ਜੀ। ਪਹਿਲਾਂ ਮੇਰੇ ਢਾਬੇ 'ਤੇ ਕੋਈ ਰੋਟੀ ਰੂਟੀ ਵੀ ਖਾ ਕੇ ਗਏ ਨੇ। ਇਹਨੇ ਨਿਗਾਹ ਰੱਖੀ, ਫਿਰ ਪੈਸੇ ਫੜਾਏ, ਤਨਖਾਹ ਜੀ, ਤੇ ਉਹ ਤਨਖਾਹ ਦੇ ਚੱਕਰਾਂ 'ਚ ਇਹਨੂੰ ਪਹਿਲਾਂ ਕੁੱਟਿਆ ਮਾਰਿਆ, ਕਹਿੰਦਾ ਪੈਸੇ ਕੱਢ, ਮੋਬਾਈਲ ਕੱਢ। ਮੋਬਾਈਲ ਤਾਂ ਹੈ ਨਹੀਂ ਸੀ ਇਹਨਾਂ ਕੋਲ, ਪੈਸੇ ਲੈ ਕੇ ਖੋ ਗਏ ਜੀ।
ਤੇ ਜਿਹੜਾ ਇਹ ਹਮਲਾ ਕੀਤਾ, ਇਹ ਪਹਿਲੇ ਵੀ ਤੁਸੀਂ ਦੇਖਿਆ ਨਾ ਮੁੰਡਿਆਂ ਨੂੰ?
ਨਹੀਂ ਨਹੀਂ, ਮੈਂ ਨਹੀਂ ਪਹਿਲਾਂ ਵੇਖਿਆ, ਮੈਂ ਤਾਂ ਢਾਬੇ ਤੇ ਚੈੱਕ ਕੀਤਾ ਕੈਮਰਾ ਜੀ। ਕਹਿੰਦਾ ਬਾਊ ਢਾਬੇ ਤੇ ਆਏ ਹੋਏ ਸੀ।
ਹਾਂਜੀ ਹਾਂਜੀ
ਮੈਂ ਢਾਬੇ ਤੇ ਚੈੱਕ ਕੀਤਾ, ਸੀਸੀਟੀਵੀ ਤੁਹਾਨੂੰ ਦੇ ਦਿੱਤੀ ਹੈ।
ਸੀਸੀਟੀਵੀ ਨਜ਼ਰ ਆਏ ਨੇ ਮੁੰਡੇ?
ਹਾਂਜੀ ਹਾਂਜੀ, ਤੁਹਾਨੂੰ ਚੈੱਕ ਕਰ ਲਿਓ ਤੁਸੀਂ, ਤੁਹਾਨੂੰ ਭੇਜੀ ਮੈਂ।
ਠੀਕ ਹੈ ਜੀ। ਤੇ ਕਿੰਨੇ ਜਣੇ ਸੀ ਜਿਹਨਾਂ ਹਮਲਾ ਕੀਤਾ ਹੈ?
ਇਹ 6-7 ਜਣੇ ਕਹਿ ਰਹੇ, ਵੈਸੇ ਢਾਬੇ ਤੇ ਦੋ ਜਣੇ ਆਏ ਨੇ ਜਿਹੜੇ ਫੋਟੋ ਆ ਰਹੀ ਇਹਨਾਂ ਨੇ।
ਠੀਕ ਹੈ ਜੀ। ਤੇ ਜਿਹੜਾ ਹਮਲਾ ਹੋਇਆ, ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ, ਕੀ ਮੰਗ ਕਰਦੇ?
ਮੈਂ ਕਹਿੰਦਾ ਪ੍ਰਸ਼ਾਸਨ ਮੰਗ, ਗਰੀਬ ਬੰਦਾ ਵਿਚਾਰਾ ਜੀ, ਮਜ਼ਦੂਰੀ ਕਰਦਾ ਹੈ, ਸਾਨੂੰ ਤਾਂ ਇਨਸਾਫ ਚਾਹੀਦਾ ਜੀ।
ਇਹ ਕਿੰਨੇ ਵਜੇ ਦੀ ਘਟਨਾ ਜੀ?
ਇਹ ਮੇਰੇ ਕਰੀਬ 11 ਵਜੇ ਤੱਕ, 11:10, 11:05 ਤੇ ਜੀ।
ਠੀਕ ਹੈ ਜੀ।